ਮੈਂ ਫੋਨ ਨਾ ਛੀਨੋ, ਅਸੀਂ ਇੱਥੇ ਕੋਈ ਬਦਮਾਸ਼ੀ ਨਹੀਂ ਕਰ ਰਹੇ।
ਸਰ, ਵੀਡੀਓ ਬਣਾਉਣਾ ਗਲਤ ਗਲਤ ਹੈ, ਦੇਖੋ।
ਚਲੋ, ਉਸ ਟਾਈਮ ਤੁਸੀਂ ਕੇਅਰ ਕਰਨੀ, ਜਦ ਬੱਚੇ ਨੇ ਨੋਟਿਸ ਲਾਤਾ ਤਾਂ ਤੁਸੀਂ ਬੋਲਿਆ
ਸਰ, ਪਿੱਛੇ।
ਐਸਾ ਨਹੀਂ ਜੀ, ਦੇਖੋ, ਏਦਾਂ ਨਾ ਕਹੋ, ਇਹ ਬੱਚੇ ਉੱਤੇ ਲਾ ਜਾਣਗੇ, ਕੁਝ ਲਾ ਕੇ ਉਹਨੂੰ ਵੀ ਹਟਾ
ਤੁਹਾਡੀ ਗੱਲ ਤੁਹਾਡੀ ਗੱਲ ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਤਾਂ ਵੀ ਦੀਵਾਰ ਤੇ ਮਨਾ ਕਰਤਾ ਨਹੀਂ।
ਇਹ ਕਾਲਜ ਦਾ ਆਫੀਸ਼ੀਅਲ ਨੋਟਿਸ ਬੋਰਡ
ਨਹੀਂ, ਆਫੀਸ਼ੀਅਲ ਹੈ, ਮੰਨ ਲਈ ਗੱਲ।
ਆਫੀਸ਼ੀਅਲ ਹੈ। ਚਲੋ, ਮੈਂ ਹੁਣ ਕਾਲਜ ਦੇ ਅੰਦਰ ਆਣਾ।
ਨਾ ਬਣਾਓ ਵੀਰ ਜੀ।
ਇੱਕ ਮਿੰਟ, ਬਣਾਓ ਜੀ, ਬਣਾਓ। ਮੈਂ ਕਾਲਜ ਦੇ ਅੰਦਰ ਆ ਜਾਵਾਂ, ਮੈਂ ਉੱਥੇ ਆ ਕੇ ਕੋਈ ਵੀ ਫੋਟੋ ਲਾ ਜਾਵਾਂ?
ਵੀਰ ਜੀ, ਸਟੂਡੈਂਟ ਹੀ ਹੈ ਨਾ। ਹੁਣ ਸਟੂਡੈਂਟ ਦਾ ਲਾ ਕੇ ਗਿਆ ਤੇ ਸਾਨੂੰ, ਮੈਂ ਤੇ ਉਹ ਪਰਸੋਂ ਆਇਆ ਨਹੀਂ ਸੀ, ਮੈਂ ਤੁਹਾਨੂੰ ਦੱਸਾਂ, ਠੀਕ ਹੈ? ਔਰ ਇਸ ਕਰਕੇ ਮੈਂ ਇਹਨਾਂ ਨੂੰ, ਮੈਨੂੰ ਜਦੋਂ ਪਤਾ ਲੱਗਿਆ ਉਸੇ ਵਕਤ ਇਹਨਾਂ ਨੂੰ ਉਤਰਵਾਏ ਨੇ। ਉਤਰਵਾ ਕੇ ਮੈਂ ਉਹਨਾਂ ਨਾਲ ਗੱਲ ਵੀ ਕੀਤੀ ਆਪਣਾ ਤੁਹਾਡੇ ਰਾਣਾ ਸਾਹਿਬ ਨਾਲ। ਮੈਂ ਉਹਨਾਂ ਨੂੰ ਕਿਹਾ ਅਸੀਂ ਉਤਰਵਾ ਦਿੱਤੇ ਨੇ, ਅਸੀਂ ਐਕਸ਼ਨ ਲਵਾਂਗੇ, ਅਸੀਂ ਲੈਣੀ ਐਕਸ਼ਨ।
ਬੱਚੇ ਬਿਠਾ ਲਏ ਜਿਹੜੇ ਬੱਚੇ?
ਸਰ, ਜਿਹੜਾ ਆਫੀਸ਼ੀਅਲ ਨੋਟਿਸ, ਇੱਕ ਮਿੰਟ ਸਰ, ਜਿਹੜਾ
ਉਹਦੇ 'ਚ ਨਾਂ ਲਿਖੇ ਹੋਏ ਨੇ। ਅਸੀਂ ਕੁਝ ਬੱਚਿਆਂ ਦੇ ਮਾਫੀਨਾਮੇ ਵੀ ਆ ਗਏ।
ਨਹੀਂ, ਮਾਫੀ ਤਾਂ
ਅਸੀਂ ਉਹ ਮੰਨੇ ਆ ਗਏ, ਨਹੀਂ ਤਾਂ ਮੇਲ ਭੇਜ ਕੇ ਉਹਨਾਂ ਨੇ, ਠੀਕ ਹੈ, ਉਹ ਅਸੀਂ ਕੰਸੀਡਰ ਨਹੀਂ, ਅਸੀਂ ਕਿਹਾ ਪਹਿਲੇ ਪੇਰੈਂਟਸ ਨੂੰ ਬੁਲਾਓ, ਸਸਪੈਂਡ ਅਸੀਂ ਕਰਾਂਗੇ, ਪੇਰੈਂਟਸ ਨਾਲ ਗੱਲ ਕਰਾਂਗੇ।
ਬਿਲਕੁਲ ਠੀਕ ਹੈ।
ਇਹ ਐਕਸ਼ਨ।
ਸਰ, ਅਫੀਸ਼ੀਅਲ ਨੋਟਿਸ ਬੋਰਡ ਤੇ ਤਾਲਾ ਲੱਗਿਆ ਹੁੰਦਾ ਹੈ, ਉਹ ਵੀ ਤੇ ਖੋਲ ਕੇ ਲੱਗਿਆ ਹੋਇਆ ਹੈ।
ਕਿ ਸਟੂਡੈਂਟ ਨੋਟਿਸ ਬੋਰਡ ਤੇ ਤਾਲੇ ਨਹੀਂ ਲੱਗੇ ਹੁੰਦੇ। ਉਹਨਾਂ ਨੇ ਤੇ ਬਿਲਕੁਲ ਆਪਣਾ ਤੁਸੀਂ ਕਹਿੰਦੇ ਹੋ ਕਿ ਦੇ ਦਿਓ ਜੀ, ਰਿਸੀਵਿੰਗ।
ਰਿਸੀਵਿੰਗ ਦੇ ਦਿਓ।
ਸੋ ਇਹ ਅਸੀਂ ਐਕਸ਼ਨ ਸਾਰਿਆਂ ਤੇ ਕਰਦੇ ਹਾਂ।
ਕਦ ਤੱਕ ਉਮੀਦ ਕਰਾਂ ਐਕਸ਼ਨ?
ਕੀ ਪਤਾ ਸ਼ਾਮੀ ਅਸੀਂ ਲਾ ਦਈਏ ਜਾਂ ਕੱਲ ਲਾ ਦਈਏ, ਕੋਈ ਉਹਨਾਂ ਪੇਰੈਂਟਸ ਨੂੰ ਬੁਲਾਇਆ, ਕਦੋਂ ਬੁਲਾ ਰਹੇ ਹੋ ਮੈਨੂੰ? ਕੱਲ ਸਵੇਰੇ?
ਸਰ।
ਹਾਂ, ਕੱਲ ਤੁਹਾਨੂੰ ਨਜ਼ਰ ਆ ਜਾਏਗਾ।
ਤੇ ਤੁਸੀਂ ਮੈਨੂੰ ਉਹਦੀ ਡਿਟੇਲ ਜ਼ਰੂਰ ਭੇਜ ਦਿਓ।
ਬਿਲਕੁਲ ਸਰ, ਭੇਜਾਂਗੇ।
ਪਰਸਨਲੀ ਮੈਨੂੰ ਦੇਖੋ, ਮੇਰੀ ਗੱਲ ਸੁਣੋ, ਸਾਨੂੰ ਉਹ ਨਹੀਂ ਹੈ, ਸਾਨੂੰ ਇਹ ਹੈ ਕਿ ਅਸੀਂ ਸੰਗਤ
ਅਸੀਂ ਦੇਖੋ। ਜਿੰਨਾ ਮੇਰਾ ਕਾਲਜ ਉਹਨਾਂ ਤੁਹਾਡਾ ਕਾਲਜ ਹੈ।
ਦੇਖੋ, ਇਹ ਕੌਮ ਦਾ ਕਾਲਜ ਹੈ।
ਕੌਮ ਦਾ ਕਾਲਜ। ਠੀਕ ਹੈ।
ਦੇਖੋ, ਸਾਨੂੰ ਆ ਕੇ ਇੱਥੇ ਕੋਈ ਵੀ ਕੁਝ ਲਾ ਦੇ।
ਇਸ ਕਰਕੇ
ਅੱਜ ਮੈਂ ਬਾਹਰ ਵੇਖਿਆ ਦੀਵਾਰਾਂ ਤੇ, ਤੁਸੀਂ ਵੀ ਸ਼ਾਇਦ ਦੇਖਿਆ ਕਿ ਹਰ ਬੋਰਡ ਦੇ ਉੱਤੇ ਸ਼ਾਇਦ ਇਹ ਪਹਿਲੇ ਨਹੀਂ ਹੁੰਦਾ ਸੀ।
ਮੈਂ ਉਹੀ ਚੈੱਕ ਕਰਕੇ ਆ ਰਿਹਾ। ਸਰ, ਇਸ ਤਰ੍ਹਾਂ ਹੁਣ ਹੁੰਦਾ ਕੀ ਹੈ, ਅਸੀਂ ਇੱਥੇ ਸ਼ਾਮੀ ਰਾਤੀ ਇਹ ਲਿਖੇ ਜਾਂਦੇ ਨੇ, ਦਿਨੇ ਨਹੀਂ ਹੁੰਦੇ। ਹੁਣ ਰਾਤੀ ਇਹ ਸਾਡੇ ਸਾਰੇ ਗੇਟ ਬੰਦ ਹੋ ਜਾਂਦੇ ਨੇ।
ਇਹ ਵੀ
ਕੋਈ ਹੁੰਦਾ ਵਾਈਟ ਵਾਸ਼ ਕਰਾ ਰਿਹਾ।
ਸਾਹਮਣੇ ਉਧਰੋਂ।
ਹਾਂ, ਕਿਉਂਕਿ ਦੇਖੋ, ਅਸੀਂ ਆਈਏ, ਸਾਡੇ ਘਰ ਦੇ ਬਾਹਰ ਕੋਈ ਏਬੀਵੀਪੀ
ਕਹਿਣ ਤੋਂ ਪਹਿਲੇ।
ਸਰ, ਗੱਲ ਪਤਾ ਕੀ ਹੈ, ਸਾਰੇ ਇੱਕੋ ਚੀਜ਼ ਕਹਿੰਦੇ ਕਿ ਕਾਲਜ ਬਹੁਤ ਜ਼ਿਆਦਾ ਬਾਇਸ ਚੱਲ ਰਿਹਾ ਹੈ।
ਐਸਾ ਕੁਛ ਨਹੀਂ ਹੈ, ਐਸਾ ਕੁਛ ਨਹੀਂ ਹੈ।
ਸਿਰਫ ਇੱਕੋ ਬੇਟੇ ਕਿਸੇ ਦੇ ਬੱਚੇ ਨੂੰ ਜਿਤਾਉਣ ਵਾਸਤੇ ਪੂਰਾ ਟੀਚਿੰਗ ਸਟਾਫ ਲੱਗਿਆ ਹੋਇਆ ਹੈ।
ਅਸੀਂ ਕੋਈ
ਸਰ, ਮੈਂ ਨਹੀਂ ਕਹਿ ਰਿਹਾ, ਕਾਲਜ ਦੇ ਬੱਚੇ ਦੇ
ਕਿਹਨੂੰ ਜਿਤਾਇਆ? ਇਲੈਕਸ਼ਨ ਨਹੀਂ ਕੋਈ ਹੋਇਆ, ਕਿਦਾਂ ਜਿਤਾਇਆ ਹੀ ਨਹੀਂ।
ਉਹ ਤੇ ਤੁਸੀਂ ਸਾਈਨ ਕਰਕੇ ਤੁਸੀਂ ਬੈਕ ਤੁਸੀਂ ਆਰਡਰ ਤੁਸੀਂ ਸਾਈਨ ਕਰਕੇ ਬੈਕ
ਦਿੱਤਾ ਨਾ,
ਇੱਕ ਚੀਜ਼ ਹੋਰ ਹੈ, ਦੇਖੋ, ਜਿਨ੍ਹਾਂ ਨੇ ਬਾਹਰ ਪੇਂਟਿੰਗ ਕੀਤੀ ਹੈ, ਇਹ ਵੀ ਲਿਖਿਆ, ਉਹਨਾਂ ਦਾ ਵੀ ਆਪ ਜੀ ਐਕਸ਼ਨ ਲਓ, ਕਿਉਂਕਿ ਉਹਨਾਂ ਨੂੰ
ਜੀ, ਅਸੀਂ ਵੀਡੀਓ ਬਣਾ ਕੇ, ਸਾਡੇ ਕੋਲ ਜੇ ਯੂਨੀਵਰਸਿਟੀ ਦੀ ਟੀਮ ਹੈਗੀ ਪ੍ਰੋਪਰ।
ਵੀਰ ਜੀ, ਰਾਤੀ ਸਿਕਿਉਰਿਟੀ ਤੇ ਹੁੰਦੀ ਹੈ।
ਉਹ ਇਹਨਾਂ ਦੇ ਕਰਨਗੇ, ਜੋ ਕਰਨਗੇ।
ਰਾਤੀ ਵੀ ਜੇ ਕਰਕੇ ਗਏ ਆ। ਹੈਂ, ਸਾਹਮਣੇ ਹੀ।
ਉਹ ਇਹਨਾਂ ਨੂੰ ਹੋ ਸਕਦਾ ਹੈ ਮਨਾ ਹੀ ਕਰ ਦੇਣ ਕਿ ਅਸੀਂ ਤੁਹਾਨੂੰ ਲੜਨ ਨਹੀਂ
ਲੜਨ ਦੀ ਗੱਲ ਨਹੀਂ ਹੈ, ਸਾਨੂੰ ਨਹੀਂ ਹੈ ਜੋ ਕਾਲਜ ਦੇ ਦੇਖੋ, ਪਰ ਇਹਦੇ ਵਿੱਚ ਮੈਂ ਸਿਰਫ ਇੰਨਾ ਕਹਿ ਰਿਹਾ ਕਿ ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਦੇਖੋ, ਸਿੱਖਾਂ ਦਾ ਕਾਲਜ ਹੈ, ਜੋ ਮਰਜ਼ੀ ਹੋ ਜਾਏ।
ਇੱਕ ਮਿੰਟ ਅੰਦਰ।
ਤੁਹਾਨੂੰ ਕਹਿ ਦਿੱਤਾ, ਐਕਸ਼ਨ ਅਸੀਂ ਹਰ ਕਿਸੇ ਦੇ ਕਰਦੇ। ਜਿਹੜਾ ਬੰਦਾ ਗਲਤ ਕੰਮ ਕਰਦਾ ਹੈ, ਉਹਦੇ ਤੇ ਐਕਸ਼ਨ ਹੁੰਦਾ ਹੀ ਹੁੰਦਾ, ਚਾਹੇ ਜੋ ਮਰਜ਼ੀ।
ਇਹ ਜੋ ਨੋਟਿਸ ਬੋਰਡ ਤੇ ਲੱਗਾ ਨਾ, ਇਹਨਾਂ ਦੇ ਜਿਹੜੇ ਬੱਚੇ ਤੁਸੀਂ ਸਸਪੈਂਡ ਕਰ ਰਹੇ ਹੋ, ਸਸਪੈਂਡ ਹੀ ਕਰਨੇ ਆ ਆਪਾਂ ਨੂੰ।
ਸਰ, ਅਸੀਂ ਆਲਰੇਡੀ ਕਹਿ ਚੁੱਕੇ ਹਾਂ ਨਾ।